ਕੀ ਤੁਹਾਨੂੰ ਪਤਾ ਕਿ ਮਾਤਾ ਗੁਜਰੀ ਜੀ ਕਿਵੇਂ ਸ਼ਹੀਦ ਹੋਈ ਸੀ ਕਿ ਬਹੁਤੇ ਲੋਕਾਂ ਨੇ ਆਖਣਾ ਕਿ ਜਦੋਂ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ੀਤੀਪਾਰੀ ਪਤਾ ਚੱਲਿਆ ਤਾਂ ਉਹ ਉਹ ਠੰਡੇ ਬੋਹੜ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਗਈ ਪਰ ਵਾਟ ਇਫ ਆਈ ਟੈਲ ਯੂ ਦੈਟ ਥਿਸ ਇਜ਼ ਨਾਟ ਰਾਈਟ ਵਾਟ ਇਫ ਆਈ ਟੈਲ ਯੂ ਕਿ ਮਾਤਾ ਗੁਜਰੀ ਜੀ ਵੀ ਲੜਦੇ ਸ਼ਹੀਦ ਹੋਏ ਸਪਾਹੀਆਂ ਦੇ ਨਾਲ ਓਕੇ ਫੈਕਟ ਦੱਸਦੀ ਹਾਂ ਸਰਹੰਦ ਤੋਂ ਲਿਖ ਕੇ ਇੱਕ ਰੋਜ਼ਨਾਮਾ ਲਾਹੌਰ ਭੇਜਿਆ ਜਾਂਦਾ ਹੈ ਰੋਜ਼ਨਾਮਾ ਔਰੰਗਜ਼ੇਬ ਸਰਹੰਦ ਦਾ ਮੁੰਛੀ ਉਹਨੂੰ 3 ਦਿਨ ਚਸ਼ਤੀ ਰੋਜ਼ ਭੇਜਦਾ ਹੁੰਦਾ ਸੀਗਾ ਰੋਜ਼ਨਾਮਚਾ 13 ਪੋ 1704 ਦਾ ਰੋਜ਼ਨਾਮਚਾ ਲਾਹੌਰ ਦਰਬਾਰੋਂ ਭੇਜਦਾ ਹੈ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਜਦ ਉਸ ਬਜ਼ੁਰਗ ਔਰਤ ਨੂੰ ਇੱਕ ਸਿਪਾਹੀ ਵੱਲੋਂ ਉਹਦੇ ਪੋਤੇ ਸ਼ਹੀਦ ਹੋਣ ਦੀ ਖਬਰ ਦਿੱਤੀ ਜਾਂਦੀ ਹੈ ਤਾਂ ਉਹ 82 ਸਾਲ ਦੀ ਬਜ਼ੁਰਗ ਔਰਤ ਗੁੱਸੇ 'ਚ ਆ ਕੇ ਉਸ ਸਿਪਾਹੀ ਤੋਂ ਕਿਰਪਾਨ ਖੋਹ ਲੈਂਦੀ ਹੈ ਤੇ ਸੂਬੇ ਸਰਹੰਦ ਦੀ ਕਚਹਿਰੀ ਦੇ ਵੱਲ ਭੱਜਦੀ ਹੈ ਰਸਤੇ ਦੇ ਵਿੱਚ ਉਹ ਸਿਪਾਹੀਆਂ ਦੇ ਨਾਲ ਲੜਦੀ ਹੈ ਤੇ ਮਾਰੀ ਜਾਂਦੀ ਹੈ ਉਨੇ ਸ਼ਬਦ ਮਾਰੀ ਜਾਂਦੀ ਹੈ ਵਰਤੇ ਆ ਪਰ ਆਪਾਂ ਸ਼ਹੀਦ ਸ਼ਬਦ ਵਰਤਾਂਗੇ ਕਿ ਮਾਤਾ ਗੁਜਰੀ ਜੀ ਉਥੇ ਸ਼ਹੀਦ ਹੁੰਦੇ ਆ ਉਸ ਤੋਂ ਬਾਅਦ ਕੀ ਹੁੰਦਾ ਉਸ ਤੋਂ ਬਾਅਦ ਕੀ ਹੁੰਦਾ ਉਹ ਤਿੰਨੇ ਲਾਸ਼ਾਂ ਹੰਸਲਾ ਨਦੀ ਦੇ ਪਾਰ ਜੰਗਲ ਦੇ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਤਾਂ ਕਿ ਕੋਈ ਜੰਗਲੀ ਜਾਨਵਰ ਉਹਨਾਂ ਨੂੰ ਖਾ ਜਾਵੇ ਇੱਕ ਐਲਾਨ ਕਰ ਦਿੱਤਾ ਜਾਂਦਾ ਨਾਲ ਹੀ ਖੁਬਹੂ ਉਹਦਾ ਐਲਾਨ ਜਿੱਦਾਂ ਦਾ ਇਸ ਤੋਂ 29 ਸਾਲ ਪਹਿਲਾਂ 1675 ਦੇ ਵਿੱਚ ਚਾਂਦਨੀ ਚੌਂਕ ਦੇ ਵਿੱਚ ਕੀਤਾ ਗਿਆ ਸੀਗਾ ਕਿ ਜੋ ਵੀ ਇਨਸਾਨ ਇਨ ਲਾਸ਼ਾਂ ਨੂੰ ਚੁੱਕ ਕੇ ਸੰਸਕਾਰ ਕਰੂਗਾ ਉਹ ਹਕੂਮਤ ਦਾ ਬਾਗੀ ਕਹ ਲਾਇਆ ਜਾਊਗਾ ਪਰਿਵਾਰ ਸਮੇਤ ਉਹਨੂੰ ਖਤਮ ਕਰ ਦਿੱਤਾ ਜਾਊਗਾ ਕਿਹਾ ਜਾਂਦਾ ਹੈ ਕਿ ਇੱਕ ਜੰਗਲੀ ਸ਼ੇਰ ساری ਰਾਤ ਲਾਸ਼ਾਂ ਦੇ ਸਰਾਨੇ ਬੈਠਾ ਰਿਹਾ ਜਿੱਥੇ ਸ਼ੇਰ ਹੋਵੇ ਉੱਥੇ ਕੋਈ ਹੋਰ ਜਾਨਵਰ ਨਹੀਂ ਆਉਂਦਾ ਇਸ ਕਰਕੇ ਕੋਈ ਜਾਨਵਰ ਲਾਸ਼ਾਂ ਨੂੰ ਖਾਣਾ ਸਕੇ ਦੋ ਦਿਨ ਬਾਅਦ ਇਹਨਾਂ ਦਾ ਇਨ ਲਾਸ਼ਾਂ ਦਾ ਸੰਸਕਾਰ ਕਰਨ ਲਈ ਦਿਵਾਨ ਤੋਂ ਡਰਮਲ ਸੂਬੇ ਸਰਹੰਦ ਨੂੰ ਮਿਲਦਾ ਹੈ ਸੂਬੇ ਵੱਲੋਂ ਦੋ ਸ਼ਰਤਾਂ ਰੱਖੀਆਂ ਜਾਂਦੀਆਂ ਨੇ ਲਿਕਤਾ ਹੈ ਕਿ ਸੰਸਕਾਰ ਦੀ ਜਗਾ ਤੈਨੂੰ ਮੁੱਲ ਖਰੀਦਣੀ ਪਊਗੀ ਤੇ ਦੂਜੀ ਸ਼ਰਤ ਇਹ ਕਿ ਜਗਾ ਸਰਹੰਦ ਦੇ ਵਿੱਚ ਨਹੀਂ ਹੋਣੀ ਚਾਹੀਦੀ ਉਸ ਤੋਂ ਬਾਅਦ ਦੀਵਾਨ ਡੋਡਰਮਲ ਚੌਧਰੀ ਅੱਤੇ ਨੂੰ ਮਿਲਦੇ ਆ ਅੱਤੇ ਵਾਲੀ ਪਿੰਡ ਵਿੱਚ ਸੰਸਕਾਰ ਕਰਨ ਲਈ ਜਗਾ ਦੇਖੀ ਜਾਂਦੀ ਹੈ ਛੋਟੀ ਸਾਹਿਬਜ਼ਾਦੀਆਂ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਅੱਤੇ ਵਾਲੀ ਪਿੰਡ ਦੇ ਵਿੱਚ ਹੋਇਆ ਜਿੱਥੇ ਅੱਜ ਕੱਲ ਗੁਰਦੁਆਰਾ ਜੋਤੀ ਸਰੂਪ ਹੈ ਹੋਣੇ ਦਿਵਾਨ ਟੋਡਰਮਲ ਬਾਰੇ ਵੀ ਥੋੜਾ ਜਿਹਾ ਜਾਣ ਲਿਆ ਉਹਨਾਂ ਦੇ ਪਿੰਡ ਬਾਰੇ ਇਤਿਹਾਸ ਦੇ ਵਿੱਚ ਦੋ ਪਰਮਾਨੰਦ ਮਿਲਦੇ ਆ ਕੁਝ ਕ ਕਹਿੰਦੇ ਆ ਕਿ ਉਹਨਾਂ ਦਾ ਜੱਦੀ ਪਿੰਡ ਜਿਹੜਾ ਉਹ ਕਾਕੜਾ ਸੀਗਾ ਤੇ ਕੁਝ ਕ ਕਹਿੰਦੇ ਆ ਕਿ ਉਹਨਾਂ ਦਾ ਪਿੰਡ ਆਲੋਵਾਲ ਸੀ ਪਰ ਕਾਕੜਾ ਪਿੰਡ 'ਚ ਉਹਨਾਂ ਦਾ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ ਕਥਾਵਾਚ ਕਿੱਥੋਂ ਤੱਕ ਦੱਸਦੇ ਆ ਕਿ ਇੱਕ ਵਾਰੀ ਕਾਕੜਾ ਪਿੰਡ ਦੀ ਸੰਗਤ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਦੇ ਲਈ ਜਾਂਦੀ ਆ ਉੱਥੇ ਨਾ ਇੱਕ ਬਜ਼ੁਰਗ ਹੁੰਦਾ ਉਹ ਸੰਗਤ ਦੇ ਨਾਲ ਬਹੁਤ ਗਰੀਬ ਸੀ ਸ਼ਾਇਦ ਬੜਾ ਕੁਝ ਮੰਗਣ ਆਇਆ ਸੀ ਪਰ ਜਦੋਂ ਗੁਰੂ ਸਾਭ ਦੇ ਦਰਸ਼ਨ ਕਰਦਾ ਤਾਂ ਕੁਝ ਮੰਗ ਨਹੀਂ ਪਉਂਦਾ ਜਿਵੇਂ ਉਹਨੂੰ ਸਭ ਕੁਝ ਮਿਲ ਗਿਆ ਹੋਵੇ ਗੁਰੂ ਜੀ ਨੂੰ ਕਹਿੰਦੇ ਹੈ ਕਿ ਭਾਈ ਕੁਝ ਮੰਗ ਲਾ ਬਜ਼ੁਰਗ ਕਹਿੰਦਾ ਕਿ ਗੁਰੂ ਜੀ ਇੱਕੋ ਮੰਗ ਹੈ ਕਿ ਸਾਡੇ ਘਰੇ ਵੀ ਪ੍ਰਸ਼ਾਦਾ ਛਕਣ ਆਇਓ ਗੁਰੂ ਜੀ ਕਹਿੰਦੇ ਜੀ ਜ਼ਰੂਰ ਆਵਾਂਗੇ ਤੇ ਬਜ਼ੁਰਗ ਦੇ ਮਨ ਦੇ ਵਿੱਚ ਨਾ ਇੱਕ ਫਿਕਰ ਜਿਹੀ ਪੈ ਜਾਂਦਾ ਪੁੱਛਦਾ ਹੈ ਕਹਿੰਦਾ ਵੀ ਕਿੰਨੇ ਜਣੇ ਆਉਂਗੇ ਗੁਰੂ ਜੀ ਕਹਿੰਦੇ ਕਿ ਤਕਰੀਬਨ ਸਾਡੇ ਨਾਲ 30-40 ਸਿੱਖ ਹੋਣਗੇ ਬਜ਼ੁਰਗ ਹੱਥ ਜੁੜ ਕੇ ਖੜ ਜਾਂਦਾ ਕਿ ਗੁਰੂ ਜੀ ਫੇਰ ਨਾ ਆਇਓ ਅਸੀਂ ਗਰੀਬਾਂ ਇੰਨੇ ਜਣਿਆਂ ਨੂੰ ਪਰਛਾਤਾ ਨਹੀਂ ਸ਼ਕਾ ਸਕਦੇ ਐ ਗੁਰੂ ਰਾਮਦਾਸ ਜੀ ਹੱਸ ਕੇ ਕਹਿੰਦੇ ਕਿ ਭਾਈ ਜਦੋਂ ਤੱਕ ਅਸੀਂ ਆਉਣਾ ਉਦੋਂ ਤੱਕ ਤਾਂ ਤੁਹਾਡੀਆਂ ਹਵੇਲੀਆਂ ਹੋਣਗੀਆਂ ਤੇ ਫੇਰ ਨੌਵੇਂ ਜਾਮੇ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਪਟਿਆਲੇ ਤੋਂ ਭਵਾਨੀਗੜ ਜਾਂਦੇ ਆ ਉਹ ਕਾਕੜੇ ਪਿੰਡ ਜਿਸ ਘਰ ਦੇ ਵਿੱਚ ਰੁਕਦੇ ਆ ਉਸ ਘਰ ਉਸੇ ਬਜ਼ੁਰਗ ਦੀਆਂ ਅਗਲੀਆਂ ਪੀੜ੍ਹੀਆਂ ਉਹ ਘਰ ਜਿਹੜਾ ਉਸੇ ਬਜ਼ੁਰਗ ਦੀਆਂ ਅਗਲੀਆਂ ਪੀੜ੍ਹੀਆਂ ਦਾ ਹੁੰਦਾ ਜੋ ਗੁਰੂ ਰਾਮਦਾਸ ਜੀ ਕੋਲ ਗਏ ਸੀ ਜਿਨ੍ਹਾਂ ਨੂੰ ਗੁਰੂ ਰਾਮਦਾਸ ਜੀ ਨੇ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਪ੍ਰਸ਼ਾਦਾ ਛਕਣ ਆਵਾਂਗੇ ਤੇ ਜਦ ਆਵਾਂਗੇ ਤਾਂ ਤੁਹਾਡੇ ਹਵੇਲੀਆਂ ਹੋਣਗੀਆਂ ਉਹੀ ਗੱਲ ਹੋਈ ਅਗਲੇ ਦਿਨ ਜਦ ਗੁਰੂ ਤੇਗ ਬਹਾਦਰ ਜੀ ਉਸ ਘਰ ਤੋਂ ਵਿਦਾ ਲੈਣ ਲੱਗਦੇ ਆ ਤਾਂ ਉਸ ਘਰ ਦਾ ਮਾਲਕ ਪਲਾਂ ਕੋਣ ਹੈ ਉਸ ਘਰ ਦਾ ਮਾਲਕ ਹੈ ਟੋਡਰ ਮੱਲ ਉਨੇ ਗੁਰੂ ਸਾਹਿਬ ਨੂੰ ਸੋਨੇ ਦੀਆਂ ਮੋਹਰਾਂ ਦਾ ਥਾਲ ਭੇਂਟ ਕੀਤਾ ਗੁਰੂ ਸਾਹਿਬ ਨੇ ਉਹਨੂੰ ਹੱਥ ਦੇ ਨਾਲ ਪਾਸੇ ਕਰ ਦਿੰਦੇ ਆ ਬੋਲਦੇ ਆ ਕਿ ਭਾਈ ਇਹ ਮੋਹਰਾਂ ਘਟ ਨੇ ਤੇ ਟੋਡਰਮਾਲ ਜੀ ਕਹਿੰਦੇ ਵੀ ਗੁਰੂ ਸਾਹਿਬ ਇੱਕ ਥਾਲ ਹੋਰ ਲਿਆ ਦਿਨਾ ਗੁਰੂ ਜੀ ਹੱਸ ਕੇ ਕਹਿੰਦੇ ਕਿ ਨਾ ਉਹ ਵੀ ਘਟ ਹੋਣਾ ਕਹਿੰਦੇ ਗੱਡਾ ਭਰ ਕੇ ਮੋਹਰਾਂ ਦਾ ਚਾਹੀਦਾ ਪਰ ਜਦੋਂ ਲੋੜ ਹੋਈ ਨਾ ਅਸੀਂ ਆਪੇ ਲੈ ਲਵਾਂਗੇ ਹੁਣ ਫੇਰ ਵਾਪਸ ਸਸਕਾਰ ਵਾਲੀ ਜਗ੍ਹਾ ਤੇ ਆਉਣੀ ਆਮ ਜਦੋਂ ਅੱਤੀ ਵਾਲੀ ਪਿੰਡ ਦੇ ਵਿੱਚ ਅੱਤੀ ਚੌਧਰੀ ਤੋਂ ਜਗਾ ਖਰੀਦੀ ਜਾਂਦੀ ਆ ਨਾ ਉਸ ਜਗ੍ਹਾ ਦਾ ਮੁੱਲ ਕਿੰਨੇ ਪਾਇਆ ਜਾਂਦਾ 12 ਗੱਜ ਜਗ੍ਹਾ ਖਰੀਦਣ ਲਈ ਗੱਡਾ ਭਰ ਕੇ ਮੋਰਾ ਲਿਆਂਦੀਆਂ ਜਾਂਦੀਆਂ ਨੇ ਬਣਾ ਆਖਿਆ ਸੀਗਾ ਕਿ ਮੋਰਾ ਖੜੀਆਂ ਕਰਕੇ ਜੋੜ-ਜੋੜ ਕੇ ਜਣਿਆ ਜਾਊਗਾ ਤੇ ਉਸ ਤੋਂ ਬਾਅਦ ਜਿੰਨੀਆਂ ਥਾਵਾਂ ਦੇ ਵਿੱਚ ਜਿੰਨੀ ਥਾਂ ਦੇ ਵਿੱਚ ਤੁਸੀਂ ਉਹ ਮੋਰਾ ਰੱਖ ਦੋਗੇ ਉੰਨੀ ਥਾਂ ਤੁਸੀਂ ਖਰੀਦੀ ਚਾਊਗੀ ਇੱਕ ਮੋਹਰ ਦਾ ਸਾਈਜ਼ ਆ ਜਿਹੜਾ ਸਵਾ ਇੰਚ ਤੇ ਭਾਰ ਇੱਕ ਤੋਲਾ ਹੁੰਦਾ ਸੀ 78000 ਮੋਹਰ ਲੱਗਦੀ ਆ ਇਹਨੇ ਥਾਂ ਦੇ ਵਾਸਤੇ ਇੱਕ ਮੋਹਰ ਇੱਕ ਟੋਲੇ ਦੀ ਆ ਮਤਲਬ 780 ਕਿਲੋ ਸੋਨਾ ਉੱਥੇ ਵਿਚਾਇਆ ਜਾਂਦਾ ਹੁਣ ਉਹ ਜਿਹੜਾ ਸੋਨਾ ਹੈ 1,40,000 ਦੇ ਕਰੀਬਾ ਮਤਲਬ 10 ਗ੍ਰਾਮ ਮਤਲਬ 1,40,000 100 ਗ੍ਰਾਮ 14 ਮਤਲਬ 1 ਕਿਲੋ 1 ਕਰੋੜ 40 ਲੱਖ ਦਾ ਤੇ 780 ਟਾਈਮਸ 1 ਕਰੋੜ 40 ਲੱਖ ਇਕਵਲ ਟੂ 10 ਅਰਬ 92 ਕਰੋੜ ਇਹ ਅੱਜ ਦੀ ਅ ਅਮਾਉਂਟ ਦੇ ਵਿੱਚ ਉਸ ਜਗ੍ਹਾ ਦੀ ਕੀਮਤ ਸੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸਸਕਾਰ ਹੋਇਆ ਪਰ ਇੱਥੇ ਅਸੀਂ ਇੱਕ ਬੇਨਸਾਫੀ ਕੀਤੀ ਹੈ ਟੋਡਰਮਲ ਦਾ ਜਿਹੜਾ ਭਰਾ ਸੀਗਾ ਨਾ ਉਹ ਵੀ ਇਸ ਸਾਰੇ ਕਾਸੇ ਦੇ ਵਿੱਚ ਉਹਦੀ ਵੀ ਉਨੀ ਹੀ ਸ਼ਮੂਲੀਅਤ ਸੀ ਜਿੰਨੀ ਟੋਡਰਮਲ ਦੀ ਸੀ ਉਹਦਾ ਨਾਮ ਸੀ ਨਾਗਰਮਲ ਉਹਦਾ ਯੋਗਦਾਨ ਵੀ ਅ ਦੀਵਾਨ ਟੋਡਰਮਲ ਜਿੰਨਾ ਹੀ ਸੀ ਪਰ ਆਪਾਂ ਲੋਕ ਉਸ ਇਨਸਾਨ ਦਾ ਨਾਮ ਬਹੁਤ ਕੱਟ ਲੈਂਦੇ ਆ ਤੇ ਇੱਕ ਹੋਰ ਰੈਕર્ડ ਸੀਗਾ ਕਿ ਅੱਜ ਤੱਕ ਦੀ ਸਭ ਤੋਂ ਮਹਿੰਗੀ ਜ਼ਮੀਨ ਵੇਚੀ ਸੀ ਉਹ ਕਿਰਗੋਬਿੰ ਸਿੰਘ ਪਾਤਸ਼ਾਹ ਉਹਨਾਂ ਦਿਨਾਂ ਦੇ ਵਿੱਚ ਕੀ ਕਰ ਰਹੇ ਸੀ ਕਿੱਥੇ ਸੀਗੇ ਉਹਦੇ ਬਾਰੇ ਵੀਡੀਓ ਕੱਲ